ਤੇ ਕਈ ਚਿਰ ਤੱਕ ਰੈਨੋਵੇਟ ਕਰਕੇ
ਅਧਿਕਾਰੀਆਂ ਦਾ ਕੰਮ ਕਾਫੀ ਘੱਟ ਜਾਂਦਾ।
ਹਾਂਜੀ, ਉਹਦੇ ਨਾਲ ਇੱਕ ਬੰਦਾ ਜਾਂਦਾ ਅੰਦਰ ਜਿਵੇਂ ਉੱਥੇ ਬੈਠ ਕੇ ਰੈਨੋਵੇਸ਼ਨ ਹੋਈ ਜਾਂਦੀ ਹੈ ਜ਼ਰੂਰੀ। ਹਾਂਜੀ, ਤੇ ਕਈ ਚਿਰ ਤੱਕ ਰੈਨੋਵੇਟ ਕਰਕੇ
ਅਧਿਕਾਰੀਆਂ ਦਾ ਕੰਮ ਕਾਫੀ ਘੱਟ।
ਇਸ ਪ੍ਰੋਗਰਾਮ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਹਲਕਾ ਖਰੜ ਦੇ ਵਿੱਚ ਅੱਜ ਦੇ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਸਹਿਯੋਗ ਦੇ ਸਦਕਾ, ਪੰਜਾਬ ਸਰਕਾਰ ਦੇ ਸਹਿਯੋਗ ਦੇ ਸਦਕਾ ਪੂਰੇ ਪੰਜਾਬ 'ਚ 5000 ਕਰੋੜ ਦੇ ਜਿਹੜੇ ਬਿਜਲੀ ਦੇ ਕਾਰਜਾਂ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਵੱਖੋ ਵੱਖ ਐਮਐਲਏ ਐਮਐਲਏ ਦੇ ਦੁਆਰਾ ਆਪਣੇ ਆਪਣੇ ਹਲਕਿਆਂ ਦੇ ਵਿੱਚ, ਤੇ ਬਿਜਲੀ ਦੀ ਲਗਾਤਾਰ ਨਿਰਵਿਘਨ ਸਪਲਾਈ ਦੇ ਲਈ ਬਹੁਤ ਸਾਰੇ ਨਵੇਂ ਗ੍ਰਿਡ ਉਸਾਰੇ ਗਏ ਹੈ, ਬਹੁਤ ਸਾਰੇ ਟਰਾਂਸਫਾਰਮਰ ਰੱਖੇ ਗਏ ਹੈ, ਫੀਡਰ ਲਗਾਏ ਗਏ ਹੈ। ਤੇ ਉਹਦੀ ਸਾਡੇ ਹਲਕੇ ਦੇ ਵਿੱਚ ਜਿਹੜੇ ਕੁੱਲ ਕੰਮ ਹੋਏ ਨੇ ਉਹ 37 ਕਰੋੜ ਤੋਂ ਉੱਪਰ ਹੋ ਚੁੱਕੇ ਨੇ ਜੀ। ਅਹ ਖਰੜ ਤੇ ਜੇ ਆਪਾਂ ਖਰੜ ਕੱਲੇ ਬਲਾਕ ਦੀ ਗੱਲ ਕਰੀਏ ਤਾਂ 37 ਕਰੋੜ ਦੇ ਕੰਮ ਆ ਜਿਹੜੇ ਹੋ ਚੁੱਕੇ ਨੇ, ਜਿਹਦੇ 'ਚ ਭਾਗੋ ਮਾਜਰਾ ਦੇ ਵਿੱਚ ਜਿਹੜੀ ਗ੍ਰਿਡ ਦੀ ਸਮਰੱਥਾ ਵਧਾਈ ਗਈ ਹੈ, 5 ਕਰੋੜ ਦਾ ਖਰਚਾ ਆਇਆ ਹੈ। ਸਨੀ ਇਨਕਲੇਵ ਦੇ 40 ਐਮਵੀਏ ਤੋਂ 63 ਐਮਵੀਏ ਗ੍ਰਿਡ ਦੀ ਸਮਰੱਥਾ ਵਧਾਈ ਗਈ ਹੈ, 3.5 ਕਰੋੜ ਦਾ ਖਰਚਾ ਆਇਆ ਹੈ। 175 ਨਵੇਂ ਖਰੜ ਦੇ ਵਿੱਚ ਟਰਾਂਸਫਾਰਮਰ ਰੱਖੇ ਗਏ ਨੇ, 7.5 ਕਰੋੜ ਦਾ ਖਰਚਾ ਆਇਆ ਹੈ। 263 ਜਿਹੜੀ ਟਰਾਂਸਫਾਰਮਰਾਂ ਦੀ ਸਮਰੱਥਾ ਵਧਾਈ ਗਈ ਹੈ, ਜਿਹਦੇ ਉੱਪਰ 10 ਕਰੋੜ ਦਾ ਖਰਚਾ ਆਇਆ ਹੈ। 22 ਨਵੇਂ 11 ਕੇਵੀ ਦੇ ਫੀਡਰ ਉਸਾਰੇ ਗਏ ਹਨ, ਜਿਹਦੇ ਤੇ 11.5 ਕਰੋੜ ਦਾ ਖਰਚਾ ਆਇਆ ਹੈ। ਕੁੱਲ ਮਿਲਾ ਕੇ 37.5 ਕਰੋੜ ਰੁਪਇਆ ਜਿਹੜਾ ਹੈਗਾ ਹਲਕਾ ਖਰੜ ਦੇ ਵਿੱਚ ਬਿਜਲੀ ਵਿਭਾਗ ਪੰਜਾਬ ਸਰਕਾਰ ਦੁਆਰਾ ਖਰਚਿਆ ਜਾ ਚੁੱਕਿਆ ਜੀ। ਇਹਦੇ ਨਾਲ ਬਿਜਲੀ ਦੀ ਜਿਹੜੀ ਸਮਰੱਥਾ ਹੈ, ਮੇਰੇ ਖਿਆਲ 'ਚ ਕਿ ਇੰਨੇ ਜਿਹੜੇ ਨਵੇਂ ਗ੍ਰਿਡ ਸਥਾਪਿਤ ਕਰਨੇ, ਉਹਨਾਂ ਦੀ ਸਮਰੱਥਾ ਵਧਾਉਣੀ, ਇੰਨੇ ਟਰਾਂਸਫਾਰਮਰ ਲਾ ਦੇਣੇ, ਇੰਨੇ ਨਵੇਂ ਜਿਹੜੇ ਫੀਡਰ ਉਸਾਰਨੇ, ਪਹਿਲੀ ਸਰਕਾਰ ਹੈ ਜਿਹਨੇ ਆਪਣੇ 3 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਬਿਜਲੀ ਵਿਭਾਗ ਦੁਆਰਾ ਪੰਜਾਬ ਸਰਕਾਰ ਨੇ ਇੰਨੇ ਕੰਮ ਕੀਤੇ ਨੇ। ਆਉਣ ਵਾਲੀ ਕਾਰਗੁਜ਼ਾਰੀ ਮੈਂ ਦੱਸਦੀ ਹਾਂ, ਜਿਹਦਾ ਪੈਸਾ ਪਾਸ ਹੋ ਚੁੱਕਿਆ, ਜਿਹੜੇ ਕੰਮ ਸਾਡੇ ਖਰੜ ਵਿੱਚ ਹੋਣਗੇ, ਉਹਨਾਂ ਦੀ ਜਿਹੜੀ ਕੁੱਲ ਲਾਗਤ ਹੈ ਉਹ ਦੋ ਨਵੇਂ 66 ਕੇਵੀ ਦੇ ਗ੍ਰਿਡ ਲਗਾਏ ਜਾ ਰਹੇ ਸਿੱਧੂ ਮਾਜਰਾ ਤੇ ਡਡਿਆਲਾ ਦੇ ਵਿੱਚ, ਜਿਹਦਾ 30 ਕਰੋੜ ਦਾ ਖਰਚਾ ਆਉਣਾ ਹੈ ਜੀ। ਨਵੇਂ 8 11 ਕੇਵੀ ਦੇ ਫੀਡਰ ਉਸਾਰੇ ਜਾਣਗੇ, 50 ਟਰਾਂਸਫਾਰਮਰ ਦੀ ਉਸਾਰੀ ਕੀਤੀ ਜਾਊਗੀ, 113 ਜਿਹੜੇ ਟਰਾਂਸਫਾਰਮਰ ਹੈ ਉਹਦੀ ਸਮਰੱਥਾ ਵਧਾਈ ਜਾਊਗੀ, ਜਿਹਤੇ 45 ਕਰੋੜ ਦਾ ਖਰਚਾ ਮਨਜ਼ੂਰ ਹੋ ਚੁੱਕਿਆ ਹੈ। ਨਵੀਆਂ ਤਾਰਾਂ ਰੱਖੀਆਂ ਜਾਣਗੀਆਂ। ਕੁੱਲ ਮਿਲਾ ਕੇ 75 ਕਰੋੜ ਦੇ ਅਗਲੇ 1 ਸਾਲ 'ਚ ਕੰਮ ਹੋਰ ਹੋਣਗੇ, ਬਿਜਲੀ ਦੀ ਪ੍ਰੋਬਲਮ ਨਹੀਂ ਆਊਗੀ ਸ਼ਹਿਰ ਵਾਸੀਆਂ ਨੂੰ। ਸੋ ਮੈਨੂੰ ਨਹੀਂ ਲੱਗਦਾ ਕਿ ਇੰਨੇ ਕੰਮ ਕੁੱਲ ਮਿਲਾ ਕੇ 77 ਜਿਹੜੇ 37 37.5 ਕਰੋੜ ਦੇ ਕੰਮ ਪਹਿਲਾਂ ਹੋ ਗਏ ਨੇ 75 ਕਰੋੜ ਦੇ ਕੰਮ, ਟੋਟਲ 112 ਕਰੋੜ ਦੇ ਉੱਪਰ ਕੰਮ ਨੇ ਜਿਹੜੇ ਹਲਕਾ ਖਰੜ ਦੀ, ਜਿਹੜੀ ਖਰੜ ਹਲੇ ਸਿਰਫ ਇਸ ਬਲਾਕ ਦੀ ਗੱਲ ਕਰ ਰਹੇ ਹਾਂ, ਜਿਹੜਾ ਮੁੱਲਾਂਪੁਰ ਬਲਾਕ, ਨਵਾਂ ਗਾਂਵ ਬਲਾਕ, ਉਹਦਾ ਖਰਚਾ ਅਲੱਗ ਹੈ, ਇਹ ਸਿਰਫ ਖਰੜ ਬਲਾਕ ਦਾ ਖਰਚਾ ਹੈ। 112 ਕਰੋੜ ਦੇ ਕੰਮ ਨੇ ਜਿਹੜੇ ਅਸੀਂ ਅਗਲੇ ਸਾਲ ਤੱਕ ਸੰਪੂਰਨ ਕਰ ਦੇਵਾਂਗੇ। ਸੋ ਮੈਨੂੰ ਲੱਗਦਾ ਹੈ ਕਿ ਇੰਨੇ ਇਹਦਾ ਜਿਹੜਾ ਕਾਫੀ ਸ਼੍ਰੇਅ ਹੈ ਮੈਂ ਸਾਡੇ ਬਿਜਲੀ ਵਿਭਾਗ ਦੇ ਅਫਸਰਾਂ ਨੂੰ ਦਿੰਦੀ ਹਾਂ, ਇੰਦਰਪ੍ਰੀਤ ਸਾਡੇ ਐਕਸ਼ਨ ਸਾਹਿਬ ਨੂੰ ਦਿੰਦੀ ਹਾਂ, ਕਿਉਂਕਿ ਇਹਨਾਂ ਦੇ ਸਹਿਯੋਗ ਬਿਨਾਂ ਇਹ ਕੰਮ ਕਰਨਾ ਬਹੁਤ ਔਖਾ ਹੈ। ਤੇ ਬਿਜਲੀ ਦੀ ਸਪਲਾਈ ਸਾਰਾ ਆਧਾਰ ਘਰਾਂ ਦਾ ਕੰਮ, ਇੰਡਸਟਰੀ ਦਾ ਕੰਮ, ਛੋਟੀਆਂ-ਛੋਟੀਆਂ ਦੁਕਾਨਦਾਰੀਆਂ, ਬਿਜਲੀ ਦੀ ਸਪਲਾਈ ਪ੍ਰੋਪਰ ਆਊਗੀ, ਪ੍ਰੋਪਰ ਟਰਾਂਸਫਾਰਮਰ ਉਹਨਾਂ ਦੀ ਸਮਰੱਥਾ ਹੋਊਗੀ, ਗ੍ਰਿਡ ਲੱਗੇ ਹੋਣਗੇ, ਤਾਂ ਹੀ ਉਹ ਪੋਸੀਬਲ ਹੈ। ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਸਾਰੇ ਅਫਸਰ ਸਾਹਿਬਾਨਾਂ ਦਾ, ਬਿਜਲੀ ਵਿਭਾਗ ਦਾ, ਮਿਨਿਸਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਹਲਕਾ ਖਰੜ ਨੂੰ ਇੰਨੀ ਵੱਡੀ ਜਿਹੜੀ ਗ੍ਰਾਂਟ ਹੈ ਉਹ ਦਿੱਤੀ ਗਈ ਹੈ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰੀ ਇੰਨੀ ਖਰਚਾ ਸੁਣ ਕੇ ਕਿ ਸਰਕਾਰ ਖਰੜ ਤੇ ਇੰਨਾ ਖਰਚਾ ਕਰ ਰਹੀ ਹੈ, ਤੁਹਾਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋਈ ਹੋਣੀ ਹੈ। ਤੇ ਇਸ ਤੋਂ ਬਿਨਾਂ ਜਿਹੜੇ ਸਾਡੇ ਹਲਕੇ ਦੇ ਕੰਮ ਨੇ, ਕਮੇਟੀ ਨਵੀਂ ਬਣੀ ਹੈ, ਚੰਦਰ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ। ਸਾਰੇ ਐਮਸੀ ਸਾਹਿਬ ਦੇ ਵਿੱਚ ਜਿੰਨੇ ਵੀ ਇੱਥੇ ਬੈਠੇ ਨੇ, ਇੱਕ ਨਵੀਂ ਊਰਜਾ ਸਾਰਿਆਂ 'ਚ ਕੰਮ ਕਰਨ ਦੀ, ਨਵੀਂ ਦਿਸ਼ਾ ਹੈ, ਨਵੇਂ ਨਿਰਦੇਸ਼ ਨੇ। ਸੜਕਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਚਾਹੇ ਉਹ ਨਿੱਜਰ ਰੋਡ ਦਾ ਰੌਲਾ ਸੀ, ਚਾਹੇ ਲਾਂਡਰਾ ਰੋਡ ਦਾ ਰੌਲਾ ਸੀ, ਸਾਰੀਆਂ ਬਣ ਰਹੀਆਂ ਨੇ, ਸਾਰਿਆਂ ਤੇ ਕੰਮ ਚੱਲ ਰਿਹਾ, ਸਾਰੀਆਂ ਤੇ ਲੁੱਕ ਪੈ ਰਹੀ ਹੈ। ਖਰੜ ਦੀ ਐਸੀ ਕੋਈ ਸੜਕ ਨਹੀਂ ਜਿਹੜੀ ਅਸੀਂ ਬਣਾਉਣ ਵੱਲੋਂ ਛੱਡਾਂਗੇ, ਸਾਰਿਆਂ ਤੇ ਕੰਮ ਚੱਲ ਰਿਹਾ ਹੈ। ਹਰ ਇੱਕ ਤੇ ਨਵੇਂ ਸਿਟੀ ਪਾਰਕ ਜਿਹੜੇ ਉਹ ਸਾਰੇ ਜਾਣਗੇ। ਖਰੜ ਦੇ ਵਿੱਚ ਇੱਕ ਪੰਜਾਬ ਪੱਧਰੀ ਸਟੇਡੀਅਮ ਬਣਾਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਖੇਡਾਂ ਦਾ ਵੱਡਾ ਸਟੇਡੀਅਮ ਜਿੱਥੇ ਪੰਜਾਬ ਭਰ ਤੋਂ ਜਿਹੜੇ ਖਿਡਾਰੀ ਨੇ ਖੇਡਣ ਆਉਣਗੇ। ਪਰ ਖਰੜ ਦੇ ਸੁੰਦਰੀਕਰਨ ਦਾ ਜਿਹੜਾ ਪਲਾਨ ਉਹ ਪੂਰਾ ਬਣਾਇਆ ਜਾ ਰਿਹਾ ਹੈ। ਜਿੰਨਾ ਪਹਿਲਾਂ ਮੁਸ਼ਕਲ ਆਈਆਂ, ਕਿਉਂਕਿ ਜਿੰਨੀ ਦੇਰ ਕਮੇਟੀ ਤੇ ਐਮਐਲਏ ਦਾ ਇੱਕ ਸੁਰ ਨਾ ਹੋਵੇ ਉਨੀ ਦੇਰ ਕੰਮ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਪਹਿਲਾਂ ਸਟੇ ਲਗਾਈ ਰੱਖੀ, ਹੁਣ ਪ੍ਰਧਾਨ ਨੂੰ ਬਦਲਿਆ ਤੇ ਇਹਨਾਂ ਦੀ ਜਿਹੜੀ ਸਾਡੇ ਮੈਡਮ ਅੰਜੂ ਚੰਦਰ ਜੀ ਦੀ ਜਿਹੜੀ ਸੋਚ ਹੈ ਉਹ ਕੰਮ ਕਰਨ ਦੀ ਹੈ। ਇਹ ਇਸ ਵਿਸ਼ਵਾਸ ਨਾਲ, ਇਸ ਦ੍ਰਿੜ ਅਹੁਦੇ ਨਾਲ ਇਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ ਕਿ ਅਸੀਂ ਖਰੜ ਦਾ ਜਿਹੜਾ ਵਿਕਾਸ ਲੰਬੇ ਸਮੇਂ ਦਾ ਰੁਕਿਆ ਹੋਇਆ ਉਹਨੂੰ ਪੂਰਨ ਕਰਾਂਗੇ।